10 ਜਨਵਰੀ ਜਲਾਲਾਬਾਦ ਜ਼ਿਲ੍ਹਾ Fazilka ਨਗਰ ਕੌਂਸਲ ਦਫ਼ਤਰ ਦੇ ਗੇਟ ਮੂਹਰੇ ਸਫਾਈ ਸੇਵਕਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਏਡੀਸੀ Fazilka ਨੂੰ ਚੇਤਾਵਨੀ ਦਿੰਦਿਆਂ ਕਿਹਾ, ਨਗਰ ਕੌਂਸਲ ਵੱਲੋਂ ਕੱਚੇ ਸਫਾਈ ਕਾਮਿਆਂ ਦਾ ਮਤਾ ਪਾਸ ਕਰਵਾ ਕੇ ਹਲਕਾ ਵਿਧਾਇਕ ਵੱਲੋਂ ਸਾਈਨ ਹੋ Fazilka ਪੁਚਾ ਦਿੱਤੇ ਗਏ, ਜੇਕਰ ਮੰਗਾਂ ਨਾ ਮੰਨੀਆਂ ਤਾਂ ਸੜਕ ਆਵਾਜਾਈ ਠੱਪ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਏਡੀਸੀ Fazilka ਦੀ ਹੋਵੇਗੀ। ਆਓ ਗੱਲ ਕਰਦੇ ਹਾਂ ਸਫਾਈ ਸੇਵਕ ਪ੍ਰਧਾਨ ਨਾਲ ਗੱਲ। ਵਿਸ਼ੇਸ਼ ਰਿਪੋਰਟ ਨਗਰ ਕੌਂਸਲ ਜਲਾਲਾਬਾਦ ਤੋਂ ਰਮੇਸ਼ ਹਜ਼ਾਰਾ, Fazilka 24। ਇਸ ਚੈਨਲ ਨੂੰ ਫੇਸਬੁੱਕ, ਯੂਟਿਊਬ ਤੇ ਸਬਸਕ੍ਰਾਈਬ ਕਰੋ ਨਵੀਆਂ ਖਬਰਾਂ ਦੇਖਣ ਲਈ।
ਮਾੜਾ ਜਿਹਾ ਹੱਥ ਉੱਤੇ ਕਰ ਲਓ, ਫੋਟੋ ਕਰਾ ਲਓ ਯਾਰ ਸਾਰੇ। ਹੱਥ ਉੱਤੇ ਕਰ ਲਓ।
ਸਫਾਈ ਸੇਵਕ ਜਿੰਦਾਬਾਦ! ਸਫਾਈ ਸੇਵਕ ਜਿੰਦਾਬਾਦ! ਸਫਾਈ ਸੇਵਕ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਅਸੀਂ ਨਹੀਂ ਡਰਦੇ ਕੁਰਕੀ ਤੋਂ। ਚੱਕ ਦਿਆਂਗੇ ਕੁਰਸੀ ਤੋਂ। ਅਸੀਂ ਨਹੀਂ ਡਰਦੇ ਕੁਰਕੀ ਤੋਂ। ਚੱਕ ਦਿਆਂਗੇ ਕੁਰਸੀ ਤੋਂ। ਰੋਜੀ ਰੋਟੀ ਦੇ ਨਾ ਸਕੇ, ਰੋਜੀ ਰੋਟੀ ਦੇ ਨਾ ਸਕੇ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸੰਨੀ ਕੁਮਾਰ, ਸਫਾਈ ਸੇਵਕ ਯੂਨੀਅਨ ਪ੍ਰਧਾਨ ਜਲਾਲਾਬਾਦ, ਕੱਚੇ ਮੁਲਾਜ਼ਮ।
ਸਰ, ਇਹ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਤੁਸੀਂ ਧਰਨਾ ਦੇ ਰਹੇ ਹੋ, ਕਿਸ ਸੰਬੰਧ ਵਿੱਚ ਦੇ ਰਹੇ ਹੋ?
ਇਹ ਸਾਡਾ 2021 ਤੋਂ ਹੀ ਮਤਾ ਜਿਹੜਾ ਪਾਸ ਹੋ ਗਿਆ ਸੀਗਾ। ਜੀ। ਜੋ ਸਾਡਾ ਮਤਾ ਪੈ ਕੇ ਜੋ 2025 ਤੋਂ ਜਦੋਂ ਸਾਡਾ ਮਤਾ ਪਾਸ ਹੋ ਗਿਆ ਚਲਾ ਡੀਸੀ ਮੈਡਮ ਕੋਲ। ਜੀ। ਜੋ ਕਿ ਇਹ ਮਤਾ ਹੋ ਕੇ ਕਲੀਅਰ ਹੋ ਗਿਆ, ਹਾਊਸ ਦੀ ਮੀਟਿੰਗ ਕਲੀਅਰ ਹੋ ਗਿਆ, ਜੋ ਕਿ ਡੀਸੀ ਮੈਡਮ ਜਿਹੜਾ ਕਿ ਮਤਾ ਕਲੀਅਰ ਨਹੀਂ ਕਰ ਰਹੇ, ਜਿਹੜਾ ਸਾਈਨ ਨਹੀਂ ਹੋਇਆ, ਉਹ ਪੈਂਡਿੰਗ ਕਰਤਾ ਗਿਆ। ਜੀ। ਅਸੀਂ ਇਸ ਸੰਬੰਧ ਵਿੱਚ ਬੈਠੇ ਹਾਂ, ਜਲਦ ਤੋਂ ਜਲਦ ਸਾਡਾ ਕੰਮ ਕੀਤਾ ਜਾਵੇ, ਜਿਹੜਾ ਮਤਾ ਇਹਨੂੰ ਕਲੀਅਰ ਕਰਤਾ ਜਾਵੇ, ਅਸੀਂ ਇਸ ਸੰਬੰਧ 'ਚ ਬੈਠੇ ਹਾਂ।
ਸਰ, ਇਹ ਕਿਹਦੇ ਖਿਲਾਫ ਲਾ ਰਹੇ ਹੋ ਧਰਨਾ ਜੀ?
ਖਿਲਾਫ ਤਾਂ ਜੀ ਦੇਖੋ ਜੀ, ਇਹਦਾ ਏਡੀਸੀ ਕੋਲ ਸਾਡਾ ਮਤਲਬ ਇੱਥੋਂ ਦਾ ਸਾਰਾ ਕਲੀਅਰ ਹੋ ਗਿਆ ਦਫ਼ਤਰ ਚੋਂ। ਜੀ। ਇਹ ਜੇ Fazilka ਏਡੀਸੀ ਮੈਮ ਕੋਲ ਪਿਆ, ਜੋ ਕਿ ਸਾਡਾ ਜੋ ਵੀ ਕੰਮ ਰਹਿ ਗਿਆ, ਇਹਨੂੰ ਮੁਕੰਮਲ ਕਰਕੇ ਇਹਨੂੰ ਸਾਡਾ ਜੋ ਕਿ ਜੁਆਇਨਿੰਗ ਲੈਟਰ ਸਾਨੂੰ ਦਿੱਤੀ ਜਾਣ। ਅਗਰ ਸਾਡਾ ਇਹ ਕੰਮ ਜਲਦ ਤੋਂ ਜਲਦ ਨਹੀਂ ਕੀਤਾ ਗਿਆ, ਅਸੀਂ ਇਸ ਨੂੰ ਹੋਰ ਤਿੱਖਾ ਕਰਾਂਗੇ ਸੰਘਰਸ਼ ਨੂੰ, ਰੋਡ ਜਾਮ ਕਰਾਂਗੇ, ਰੋਡ ਜਾਮ ਵੀ ਕਰਾਂਗੇ।
ਜੀ ਸਰ, ਕਿੰਨੇ ਦਿਨ ਦਾ ਅਲਟੀਮੇਟ ਦਿੱਤਾ ਜੀ?
ਅਲਟੀਮੇਟ ਤਾਂ ਇਹ ਲੰਬਾ ਦਿੱਤਾ ਜੀ, ਜਦੋਂ ਤੱਕ ਸਾਡਾ ਕੰਮ ਨਾ ਹੋਇਆ ਮੁਕੰਮਲ, ਉਦੋਂ ਤੱਕ ਧਰਨੇ ਤੇ ਰਹਾਂਗੇ ਜਾਂ ਪ੍ਰੋਟੈਸਟ ਕਰਾਂਗੇ ਅਸੀਂ।
ਜੀ ਸਰ। ਸਰ, ਹਲਕਾ ਵਿਧਾਇਕ ਗੋਲਡੀ ਕੰਬੋਜ ਜੀ, ਉਹਨੂੰ ਮਿਲੇ ਹੋ ਜੀ?
ਉਹਨੂੰ ਕਾਫੀ ਵਾਰ ਮਿਲਿਆ ਜੀ। ਅੱਛਾ। ਇਹ ਮਤਾ ਤਾਂ ਪਾਸ ਉਹਨਾਂ ਵੱਲੋਂ ਤੋਂ ਕਰਤਾ ਗਿਆ ਜੀ। ਜੀ। ਬਾਕੀ ਜਿਹੜਾ ਕੰਮ ਅਧੂਰਾ ਰਹਿ ਗਿਆ, ਉਹ ਤਾਂ ਡੀਸੀ ਮੈਮ ਨੇ ਕਰਨਾ, ਬਾਕੀ ਜਿਨ੍ਹਾਂ ਨੇ ਵੀ ਕਰਨਾ, ਆਪਦਾ ਜਲਦ ਤੋਂ ਜਲਦ ਕੰਮ ਕਰਨਾ ਆਪਦਾ।
ਜੀ।
ਹਾਂਜੀ।